Mintu ji, ਕਿਸਾਨਾਂ ਵੱਲੋਂ ਦਿੱਲੀ ਦਾ ਰੁਖ ਕੀਤਾ ਜਾ ਰਿਹਾ ਤੇ ਹਰਿਆਣੇ ਦੀ ਸਰਕਾਰ ਇਸ ਵੇਲੇ ਹਰ ਹੀਲਾ ਵਸੀਲਾ ਵਰਤ ਰਹੀ ਹੈ ਕਿ ਕਿਸਾਨਾਂ ਨੂੰ ਦਿੱਲੀ ਪਹੁੰਚਣ ਤੋਂ ਰੋਕਿਆ ਜਾ ਸਕੇ। ਕੀ ਅਪਡੇਟ ਹੈ ਜੀ?
ਜੀ ਦੇਖੋ, ਇਸ ਵੇਲੇ ਦੀ ਸਭ ਤੋਂ ਵੱਡੀ ਅਪਡੇਟ ਜਿਹੜੀ ਆ ਉਹ ਇਹੋ ਆ ਕਿ ਕੇਂਦਰੀ ਮੰਤਰੀ ਪੰਜਾਬ ਪਹੁੰਚੇ ਹੋਏ ਆ ਤੇ ਉਹਨਾਂ ਦੀ ਜਿਹੜੀ ਇੱਕ ਮੀਟਿੰਗ ਆ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਦੇ ਨਾਲ, ਉਹ ਚੰਡੀਗੜ੍ਹ ਦੇ ਵਿੱਚ ਜਾਰੀ ਆ।
ਹੂੰ ਹੂੰ
ਟਾਈਮ ਇਸ ਵੇਲੇ ਪੌਣੇ ਗਿਆਰਾਂ ਹੋ ਚੁੱਕੇ ਆ ਇੰਡੀਆ 'ਚ, ਤੇ ਹਿਸਾਬ ਲਾ ਲਓ ਕਿ ਪੰਜ ਸਾਢੇ ਪੰਜ ਦਾ ਟਾਈਮ ਸੀਗਾ ਮੀਟਿੰਗ ਦਾ। ਇਹਦਾ ਮਤਲਬ ਇਹ ਹੈ ਕਿ ਬਹੁਤ ਲੰਬੀ, ਬਹੁਤ ਗੰਭੀਰ ਵਿਚਾਰ ਚਰਚਾ ਚੱਲ ਰਹੀ ਆ।
ਹੂੰ ਹੂੰ
ਕਿਉਂ? ਕਿਉਂਕਿ ਸਵੇਰ ਦੀ ਕਾਲ ਹੈ, ਸਵੇਰੇ ਸ਼ਿਕਾਟ ਪੈ ਜਾਣਗੇ ਟਰੈਕਟਰਾਂ ਦੇ, ਦਿੱਲੀ ਜਿਹੜੀ ਹੈ ਹੋ ਸਕਦਾ ਕਿ ਭਾਈ ਜਾ ਕੇ ਤੇ ਨੱਪ ਲੈਣ ਜਿਵੇਂ ਅੱਗੇ ਹੋਇਆ ਸੀਗਾ।
ਜੀ ਜੀ
ਤਾਂ ਇਸ ਮੀਟਿੰਗ ਤੇ ਬਹੁਤ ਕੁਝ ਨਿਰਭਰ ਕਰਦਾ ਹੈ ਕਿ ਕੀ ਕੋਈ ਗੱਲ ਤਣ ਪੱਤਨ ਲੱਗਦੀ ਹੈ ਕਿ ਨਹੀਂ। ਉਸ ਤੋਂ ਬਾਅਦ ਫਿਰ ਅਗਲਾ ਫੈਸਲਾ ਕਿਸਾਨ ਧਿਰਾਂ ਨੇ ਲੈਣਾ ਆ।
ਜੀ
ਬਹਰਹਾਲ ਜਿਹੜੀ ਗੱਲ ਹੈਗੀ ਆ ਹਰਿਆਣੇ ਦੀ, ਹਰਿਆਣੇ ਦੇ ਵਿੱਚ ਤੇ ਇਸ ਵਾਰੀ ਉਹਨਾਂ ਨੇ ਬਹੁਤ ਹੀ ਜ਼ਿਆਦਾ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਕਿ ਲਾਅ ਐਂਡ ਆਰਡਰ ਜਿਹੜਾ ਉਹ ਕਿਸੇ ਵੀ ਹਾਲਤ ਦੇ ਵਿੱਚ ਟੁੱਟੇ ਨਾ। ਲਾਅ ਐਂਡ ਆਰਡਰ ਦੇ ਬਿਹਾਫ ਤੇ ਇਹਨਾਂ ਨੇ ਜੋ ਕੀਤਾ ਹੈ ਤੇ ਪਿੰਡਾਂ ਦੇ ਵਿੱਚ ਜਾ ਕੇ ਮਨਿਆਦੀ ਕਰ ਰਹੇ ਆ। ਜੇ ਕੋਈ ਕਿਸਾਨ ਦਾ ਮੁੰਡਾ ਮੰਨ ਲਓ ਗਿਆ ਅੰਦੋਲਨ ਦੇ ਵਿੱਚ ਤੇ ਉਹਦਾ ਪਾਸਪੋਰਟ ਰੱਦ ਕਰ ਦੇਵਾਂਗੇ, ਜੇ ਕੋਈ ਪੜ੍ਹਦਾ ਤਾਂ ਉਹਦੀ ਪੜ੍ਹਾਈ ਬੰਦ ਕਰ ਦੇਵਾਂਗੇ। ਮਤਲਬ ਕਿ ਪੂਰੇ ਦਬਕੇ ਮਾਰੇ ਜਾ ਰਹੇ ਆ। ਇੱਥੋਂ ਤੱਕ ਕਿ ਨੀਮ ਫੌਜੀ ਦਸਤੇ ਜਿਹੜੇ ਆ ਉਹ ਸੜਕਾਂ ਤੇ ਉਤਾਰ ਰੱਖੇ ਆ, ਬਲੇਡ ਨੁਮਾ ਤਾਰਾਂ ਜਿਹੜੀਆਂ ਉਹ ਵਲੇਟੀਆਂ ਗਈਆਂ।
ਹੂੰ ਹੂੰ
ਕਿਸੇ ਵੀ ਹਾਲਤ ਦੇ ਵਿੱਚ ਯਾਨੀ ਆਪਾਂ ਇਹ ਕਹਿ ਸਕਦੇ ਹਾਂ ਵਿਜੇ ਜੀ, ਮੇਰਾ ਮੰਨਣਾ ਇਹ ਆ ਕਿ ਬੇਸ਼ੱਕ ਖੱਟਰ ਕਰ ਰਿਹਾ ਹੋਵੇ ਜਾਂ ਹਰਿਆਣਾ ਕਰ ਰਿਹਾ ਹੋਵੇ, ਇਹਦੇ ਪਿੱਛੇ ਮੋਦੀ ਹੋ ਰਹੀ ਆ, ਉਹੀ ਕਰਵਾ ਰਹੇ ਆ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਗੱਲ ਦਾ ਇਲਮ ਹੈ ਕਿ ਜੇਕਰ ਇਸੇ ਤਰ੍ਹਾਂ ਅੰਦੋਲਨ ਅੱਗੇ ਵੱਧ ਕੇ ਇੱਥੇ ਆ ਗਿਆ ਤੇ ਸੂਰਤ ਹਾਲ ਬਿਲਕੁਲ ਵੈਸੀ ਬਣ ਗਈ ਜਿਹੜੀ ਕਿਸੇ ਟਾਈਮ ਹੋਈ ਤੇ ਫਿਰ ਪੂਰੀ ਦੁਨੀਆ ਦੇ ਵਿੱਚ ਚਰਚਾ।
ਹੂੰ ਹੂੰ
ਤਾਂ ਉਹ ਮਤਲਬ ਕਿ ਜਿਹੜਾ ਪਿਛਲਾ ਹੈਗਾ ਇਹਨਾਂ ਦਾ ਤਜਰਬਾ, ਉਹਦੇ ਆਧਾਰ ਤੇ ਮੰਨ ਕੇ ਚੱਲਦੇ ਨੇ ਕਿ ਜੇ ਇਹ ਵੱਡਾ ਪਸਾਰ ਹੋ ਗਿਆ ਇਸ ਅੰਦੋਲਨ ਦਾ ਤਾਂ ਵੋਟਾਂ ਵੇਲੇ ਦਿੱਕਤ ਆ ਸਕਦੀ ਆ, ਮਸੀ ਤੇ ਗੱਡੀ ਜਿਹੜੀ ਆ ਉਹ ਲੀਹ ਤੇ ਚੜੀ ਆ।
ਜੀ
ਸੋ ਇਸ ਕਰਕੇ ਇਹ ਇੱਕ ਤੇ ਮੀਟਿੰਗ ਬੜੀ ਅਹਿਮ ਹੈ ਤੇ ਦੂਜਾ ਇਹ ਆ ਕਿ ਜੇ ਮੀਟਿੰਗ ਬੇਸਿੱਟਾ ਰਹਿੰਦੀ ਆ ਫਿਰ ਇਹ ਆ ਕਿ ਜਿਸ ਤਰ੍ਹਾਂ ਦੀਆਂ ਰੋਕਾਂ ਨੇ ਤਾਂ ਉਹ ਕਿਤੇ ਨਾ ਕਿਤੇ ਭੀੜ ਵਾਲੀ ਤੇ ਜਿਹੜੀ ਹੈ ਉਹ ਸੂਰਤ-ਹਾਲ ਤਾਂ ਬਣੇਗੀ ਬਣੇਗੀ, ਉਹ ਪਰਿਸਥਿਤੀ ਤਾਂ ਉਤਪੰਨ ਹੋਣੀ ਹੋਣੀ ਆ।
ਹੂੰ
ਹੁਣ ਅੱਗੇ ਵੇਖੋ ਕੀ ਹੁੰਦਾ। ਬਾਕੀ ਜਿਹੜਾ ਕੋਈ ਇੱਧਰੋਂ ਜਾਣ ਆਉਣ ਵਾਲਾ ਹੈ ਦਿੱਲੀ, ਖਾਸ ਤੌਰ ਤੇ ਏਅਰਪੋਰਟ ਜਾਂ ਹੋਰ ਕੋਈ ਕਮੀ ਕਰੀ ਜਾਂਦੇ ਆ ਲੋਕ ਜਿਹੜੇ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆ, ਬਹੁਤ ਵੱਡੀ ਖੱਜਲ ਖੁਆਰੀ ਆ, ਕਿਉਂਕਿ ਰਸਤੇ ਜਿਹੜੇ ਆ ਤਕਰੀਬਨ ਸਾਰੇ ਬਲੌਕ ਨੇ ਇਸ ਵੇਲੇ।
ਹੂੰ ਸਾਡੇ ਮਿੰਟੂ ਜੀ ਕੁਝ ਸੁਣਨ ਵਾਲੇ ਨੇ ਜਿਹੜੇ ਕਿ ਮੈਸੇਜ ਭੇਜ ਕੇ ਦੱਸ ਰਹੇ ਨੇ ਕਿ ਉਹਨਾਂ ਦੇ ਪਰਿਵਾਰ ਨੇ ਜਾਣਾ ਸੀ, ਉਹਨਾਂ ਨੇ ਟਿਕਟਾਂ ਹੁਣ ਚੇਂਜ ਕੀਤੀਆਂ ਨੇ ਤਾਂ ਕਿ ਫੈਮਿਲੀ ਦਿੱਲੀ ਉਤਰਨ ਦੀ ਥਾਂ ਚੰਡੀਗੜ੍ਹ ਜਾਂ ਫਿਰ ਅੰਮ੍ਰਿਤਸਰ ਵਾਲੇ ਹਵਾਈ ਅੱਡੇ ਤੇ ਉਤਰ ਸਕੇ। ਕਨੈਕਟਿੰਗ ਫਲਾਈਟਸ ਹੁਣ ਇਸ ਹਿਸਾਬ ਨਾਲ ਅਰੇਂਜ ਕੀਤੀਆਂ ਨੇ। ਸੋ ਕੀ ਇਹੀ ਸਲਾਹ ਦਿੱਤੀ ਜਾ ਰਹੀ ਹੈ ਜੀ ਹੁਣ ਵੀ ਦਿੱਲੀ ਤੋਂ?
ਉਹ ਬਿਹਤਰ ਉਹ ਬਿਹਤਰ ਹੈ, ਉਹ ਬਿਹਤਰ ਹੈ।
ਜੀ।
ਜਦੋਂ ਤੱਕ ਕੋਈ ਗੱਲ ਸਿਰੇ ਨਹੀਂ ਲੱਗਦੀ ਉਹ ਬਿਹਤਰ ਹੈ ਅੰਮ੍ਰਿਤਸਰ ਉਤਰ ਜਾਓ, ਚੰਡੀਗੜ੍ਹ ਉਤਰ ਜਾਓ, ਨਹੀਂ ਤਾਂ ਖੱਜਲ ਖੁਆਰੀ, ਕੱਲ੍ਹ ਨੂੰ ਪਤਾ ਨਹੀਂ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ।
ਹੂੰ
ਹਾਲਾਂਕਿ ਚਲੋ ਆਪਾਂ ਅੱਗੇ ਵੀ ਦੇਖਿਆ ਸੀਗਾ ਕਿ ਜਦੋਂ ਅੰਦੋਲਨ ਦਿੱਲੀ ਪਹੁੰਚ ਗਿਆ ਸੀ ਉਸ ਤੋਂ ਬਾਅਦ ਸਭ ਕੁਝ ਨਾਰਮਲ ਹੋ ਗਿਆ ਸੀਗਾ, ਰਸਤੇ ਖੁੱਲ੍ਹ ਗਏ ਸਨ, ਲੋਕ ਆਵਾਜਾਈ ਕਰ ਸਕਦੇ ਸੀਗੇ।
ਜੀ।
ਪਰ ਉਹ ਦੋ ਚਾਰ ਦਿਨ ਦੀ ਦਿੱਕਤ ਤਾਂ ਬਹੁਤ ਭਾਰੀ ਦਿੱਕਤ ਸੀਗੀ, ਕਿਉਂਕਿ ਇਸ ਵਾਰੀ ਇਹਨਾਂ ਨੇ ਕੀ ਕੀਤਾ ਕਿ ਕਈ ਥਾਵਾਂ ਤੋਂ ਵਿਜੇ ਜੀ ਸੜਕ ਪੁੱਟ ਵੀ ਦਿੱਤੀ ਆ, ਕਈ ਥਾਵਾਂ ਤੇ ਸੀਮੈਂਟਡ ਦੀਵਾਰ ਖੜੀ ਕਰ ਦਿੱਤੀ ਆ।
ਹੂੰ ਹੂੰ
ਕਿੱਲ ਇੱਦਾਂ ਆ ਜਿਵੇਂ ਬਾਜਰਾ ਉੱਗਿਆ ਹੁੰਦਾ, ਐ ਸਰੀਏ ਲਾ ਕੇ ਨਾ ਜਿਵੇਂ ਆਪਾਂ ਬਾਜਰੇ ਦੀ ਖੇਤੀ ਵੇਖਦੇ ਆ, ਇਸ ਤਰ੍ਹਾਂ ਦੇ ਇਹਨਾਂ ਨੇ ਉੱਥੇ ਕਿੱਲ ਗੱਡ ਰੱਖੇ ਆ।
ਹੂੰ
ਤਾਂ ਮਤਲਬ ਕਿ ਬਹੁਤ ਜ਼ਿਆਦਾ ਪ੍ਰਬੰਧ ਆ। ਤੇ ਇਸ ਕਰਕੇ ਜੇ ਕੋਈ ਆਉਣਾ ਚਾਹੁੰਦਾ ਪੰਜਾਬ ਆ ਰਿਹਾ, ਉਹਦੀਆਂ ਪਹਿਲਾਂ ਤੋਂ ਟਿਕਟਾਂ ਨੇ, ਤਾਂ ਵਾਕਿਆ ਇਹ ਬਿਹਤਰ ਬਦਲ ਹੈਗਾ ਕਿ ਤੁਸੀਂ ਚੰਡੀਗੜ੍ਹ ਉਤਰੋ ਜਾਂ ਅੰਮ੍ਰਿਤਸਰ ਉਤਰੋ, ਤਾਂ ਕਿ ਖੱਜਲ ਖੁਆਰੀ ਜਿਹੜੀ ਆ ਉਹ ਨਾ ਹੋਵੇ।
ਹੂੰ ਤੇ ਮਿੰਟੂ ਜੀ, ਭਾਨਾ ਸਿੱਧੂ ਜੇਲ੍ਹੋਂ ਬਾਹਰ ਆ ਗਿਆ ਜੀ, ਬਾਹਰ ਆਉਂਦੇ ਸਾਰ ਕੁਝ ਵੱਡੇ ਖੁਲਾਸੇ ਕੀਤੇ ਨੇ, ਕੀ ਆਖਿਆ ਭਾਨੇ ਸਿੱਧੂ ਨੇ?
ਵੇਖੋ, ਖੁਲਾਸਾ ਸਭ ਤੋਂ ਵੱਡਾ ਤੇ ਇਹੋ ਕੀਤਾ ਭਾਨਾ ਸਿੱਧੂ ਨੇ ਕਿ ਮੇਰੇ ਨਾਲ ਕੁੱਟਮਾਰ ਹੋਈ ਆ। ਦੂਜੀ ਗੱਲ ਇਹ ਆ, ਉਸਨੇ ਕਿਹਾ ਕਿ ਮੇਰੀ ਵੀਡੀਓਗ੍ਰਾਫੀ ਵੀ ਕੀਤੀ ਗਈ ਹੈ ਨੰਗਿਆਂ ਕਰਕੇ।
ਹੂੰ ਹੂੰ
ਉਹ ਵੀਡੀਓ ਹੁਣ ਕੌਣ ਵੇਖਦਾ ਸੀਗਾ ਇਹਦਾ ਤੇ ਪਤਾ ਨਹੀਂ ਆਪਾਂ ਨੂੰ, ਪਰ ਉਹਨੇ ਸੀ ਆਈ ਏ ਸਟਾਫ ਲੁਧਿਆਣਾ ਤੇ ਦੋਸ਼ ਲਾਇਆ। ਉਹ ਕਹਿੰਦਾ ਕਿ ਮੀਡੀਆ ਮੇਰੇ ਨਾਲ ਚੱਲੇ, ਮੋਤਬਾਰ ਜਿਹੜਾ ਮਰਜ਼ੀ ਮੇਰੇ ਨਾਲ ਚੱਲੇ, ਮੈਂ ਕੱਲਾ ਕੱਲਾ ਮੁਲਾਜ਼ਮ ਵੀ ਉੱਥੇ ਸਿਆਣ ਦਊਗਾ ਕਿ ਇਹਨੇ ਮੇਰੇ ਨਾਲ ਆਹ ਕੀਤਾ, ਇਹਨੇ ਮੇਰੇ ਨਾਲ ਆਹ ਕੀਤਾ। ਇਸ ਤੋਂ ਪਹਿਲਾਂ ਦੁਪਹਿਰੇ ਰਿਹਾਈ ਹੋ ਗਈ ਸੀਗੀ, ਮਲੇਰਕੋਟਲਾ ਜੇਲ੍ਹ ਤੋਂ ਇਹ ਬਾਹਰ ਆ ਗਿਆ।
ਹੂੰ ਹੂੰ ਜੀ।
ਬਾਹਰ ਆਉਂਦਿਆਂ ਹੀ ਇਸਨੇ ਇੱਕ ਗੱਲ ਦਾ ਇਹ ਖੁਲਾਸਾ ਕੀਤਾ ਕਿ ਮੇਰੀ ਉੱਥੇ ਤਬੀਅਤ ਬਹੁਤ ਢਿੱਲੀ ਸੀਗੀ, ਮੈਂ ਪਿੰਡ ਜਾ ਕੇ ਸਾਰੀਆਂ ਗੱਲਾਂ ਕਰਾਂਗਾ। ਪਹਿਲਾਂ ਕੁਛ ਲੋਕ ਕਿੰਤੂ ਕਰ ਰਹੇ ਸਨ ਕਿ ਇਹ ਸ਼ਾਇਦ ਸਰਕਾਰ ਨਾਲ ਰਲੇ ਆ ਜਾਂ ਮਿਲੇ ਆ, ਤਾਂ ਇਸ ਗੱਲ ਤੇ ਫਿਰ ਬਹੁਤ ਜ਼ਿਆਦਾ ਨਿਰਭਰ ਕਰਦਾ ਸੀਗਾ ਕਿ ਕੀ ਸਰਕਾਰ ਦੀਆਂ ਜਿਹੜੀਆਂ ਵਿਚਲੀਆਂ ਕੋਈ ਕੁੰਡੀਆਂ ਨੇ ਉਹ ਖੋਲ੍ਹਣਗੇ।
ਹੂੰ
ਦੂਜੀ ਗੱਲ, ਚਲੋ ਇਹ ਤੇ ਇਹਨਾਂ ਨੇ ਸਾਫ਼ ਕਰ ਦਿੱਤਾ, ਸਪਸ਼ਟ ਕਰ ਦਿੱਤਾ, ਜੋ ਵੀ ਹੋਇਆ ਬੀਤਿਆ ਦਾਅਵੇ ਦੇ ਰੂਪ ਦੇ ਵਿੱਚ ਇਹਨਾਂ ਨੇ ਰੱਖ ਦਿੱਤਾ ਕਿ ਮੇਰੇ ਨਾਲ ਕੁੱਟਮਾਰ ਹੋਈ ਆ। ਪਰ ਗੱਲ ਇਹ ਆ ਕਿ ਵਿਜੇ ਜੀ ਚਲੋ ਕੇਸ ਵੀ ਪੈਣੇ ਠੀਕ ਆ, ਜਾਇਜ਼ ਨਜਾਇਜ਼ ਹੁੰਦਾ ਸਰਕਾਰਾਂ ਦੇ ਵਿੱਚ, ਪਰ ਕਿਸੇ ਬੰਦੇ ਨੂੰ ਨੰਗਿਆ ਕਰਕੇ ਕੁੱਟਣਾ ਤੇ ਉਹ ਤੋਂ ਬਾਅਦ ਵੀਡੀਓ, ਮੈਂ ਤੇ ਹੈਰਾਨ ਆ ਕਿ ਇਹ ਇਸ ਤਰ੍ਹਾਂ ਅੱਗੇ ਕੁੱਟਮਾਰ ਤੇ ਹੁੰਦੀ ਸੀ, ਥਾਣਿਆਂ 'ਚ ਵੀਡੀਓ ਬਣਾ ਕੇ ਵੇਖਣ ਵਾਲਾ ਕਿਹੜਾ ਸ਼ੌਂਕੀ ਹੈ, ਸਮਝ ਤੋਂ ਬਾਹਰ ਦੀ ਗੱਲ ਆ।
ਹੂੰ
ਦੂਜੀ ਚੀਜ਼ ਇਹ ਹੈ ਕਿ ਇਹ ਵੀ ਇੱਕ ਬੜਾ ਵੱਡਾ ਸਵਾਲ ਸੀਗਾ ਕਿ ਕੀ ਜ਼ਮਾਨਤਾਂ ਕਰਾਈਆਂ ਨੇ ਜਾਂ ਕੈਂਸਲੇਸ਼ਨ ਹੋਈ ਆ।
ਜੀ।
ਤਾਂ ਉਸ ਤੋਂ ਬਾਅਦ ਫਿਰ ਇਹਨਾਂ ਨੇ ਸਾਰੇ ਰਿਕਾਰਡ ਵੀ ਜਿਹੜੇ ਆ ਮੁਹੱਈਆ ਕਰਵਾਏ ਕਿ ਕੈਂਸਲੇਸ਼ਨਸ ਹੋਈਆਂ ਨੇ ਸਾਰੀਆਂ, ਯਾਨੀ ਜਿੰਨੇ ਵੀ ਕੇਸ ਸੀਗੇ ਉਹ ਕੇਸ ਰੱਦ ਹੋਏ ਆ। ਹਾਲਾਂਕਿ ਉਹਦੇ ਤੇ ਵੀ ਕਿੰਤੂ ਕਰਨ ਵਾਲੇ ਕਰੀ ਜਾਂਦੇ ਆ, ਕਹਿੰਦੇ ਜੀ ਕੈਂਸਲੇਸ਼ਨ ਦੀ ਕੋਈ ਇੰਨੀ ਜ਼ਿਆਦਾ ਵੈਲਿਊ ਨਹੀਂ ਹੁੰਦੀ, ਜੇ ਕੱਲ੍ਹ ਨੂੰ ਕੋਈ ਵੀ ਮੁਦਈ ਜਾਂ ਸ਼ਿਕਾਇਤ ਕਰਤਾ ਹੈ ਜਿਹੜਾ ਦੁਬਾਰਾ ਕੋਰਟ 'ਚ ਖੜ੍ਹ ਜਾਵੇ ਤੇ ਮੁਕੱਦਮਾ ਖੁੱਲ੍ਹ ਜਾਂਦਾ ਹੁੰਦਾ। ਪਰ ਬਹਰਹਾਲ ਮੈਨੂੰ ਜਿੰਨਾ ਕੁ ਲੱਗਦਾ ਹੈ ਕਿ ਇਸ ਵੇਲੇ ਜਿਹੜਾ ਰੌਲਾ ਪਿਆ ਖਲੋਤਾ, ਉਧਰੋਂ ਕਿਸਾਨ ਜਥੇਬੰਦੀਆਂ ਹੁਣ ਪੂਰੇ ਜਲੌ ਤੇ ਆ ਗਈਆਂ ਨੇ, ਪੂਰੀ ਫਾਰਮ 'ਚ ਆ ਗਈਆਂ ਨੇ। ਮੈਨੂੰ ਨਹੀਂ ਲੱਗਦਾ ਮਾਨ ਸਰਕਾਰ ਪੰਗਾ ਲਵੇਗੀ, ਹੁਣ ਕਿਸੇ ਨਾਲ ਵੀ ਨਹੀਂ ਲੈਂਦੀ, ਕਿਉਂਕਿ ਇੱਥੇ ਮਾੜਾ ਜਿਹਾ ਫਿਰ ਉਹਨਾਂ ਨੇ ਲਲਕਾਰਾ ਹੀ ਮਾਰਨਾ ਕਿ ਇੱਧਰ ਨੂੰ ਹੋ ਜਾਓ ਮਾੜਾ ਜਿਹਾ।
ਜੀ। ਹੂੰ
ਤੇ ਇਹਨਾਂ ਦੇ ਪਸੀਨੇ ਛੁੱਟ ਜਾਣੇ। ਇਸ ਕਰਕੇ ਕਿਸਾਨ ਹੁਣ ਫਾਰਮ 'ਚ ਆ ਗਏ ਆ, ਸਰਕਾਰ ਜਿਹੜੀ ਆਊਟ ਆਫ ਫਾਰਮ ਹੋਏਗੀ ਥੋੜ੍ਹਾ ਜਿਹਾ।
ਜੀ ਜੀ ਮਿੰਟੂ ਜੀ, ਪਿਛਲੇ ਹਫਤੇ ਖਬਰਾਂ ਦੇ ਵਿੱਚ ਇੱਕ ਦੋ ਵਾਰੀ ਇਸ ਚੀਜ਼ ਦਾ ਜ਼ਿਕਰ ਆਇਆ ਤੇ ਕਈ ਵਾਰੀ ਕਾਫੀ ਇਹਨੂੰ ਲੈ ਕੇ ਉਤਸੁਕਤਾ ਕਈ ਲੋਕਾਂ 'ਚ ਬਣੀ ਜਿਹੜੇ ਪੋਲੀਟੀਕਲ ਅਬਜ਼ਰਵਰਸ ਨੇ, ਵੀ ਅਕਾਲੀ ਤੇ ਭਾਜਪਾ ਗੱਠਜੋੜ ਹੋ ਸਕਦਾ ਹੈ ਤੇ ਉਹ ਗੱਲਬਾਤ ਚੱਲ ਰਹੀ ਆ। ਹੁਣ ਕਹਾਣੀ ਕਿੱਥੇ ਖੜੀ ਹੈ ਜੀ? ਕਹਿੰਦੇ ਗੱਲਬਾਤ ਰੁਕ ਗਈ ਆ ਹੁਣ।
ਹਾਂਜੀ, ਦੇਖੋ ਗੱਲ ਕੀ ਹੈ ਕਿ ਵਿਜੇ ਜੀ, ਗੱਲਬਾਤ ਤਾਂ ਹੋ ਰਹੀ ਸੀ ਕਿਉਂਕਿ ਅਮਿਤ ਸ਼ਾਹ ਦਾ ਬਿਆਨ ਆਇਆ ਨਾ, ਤੁਸੀਂ ਹਿਸਾਬ ਲਾ ਲਓ ਕਿ ਅਮਿਤ ਸ਼ਾਹ ਦਾ ਜੇ ਬਿਆਨ ਆਇਆ ਫਿਰ ਕੋਈ ਛੋਟੀ ਗੱਲ ਨਹੀਂ ਹੈ।
ਹੂੰ ਰਾਈਟ, ਬਿਲਕੁਲ।
ਅਮਿਤ ਸ਼ਾਹ ਦਾ ਬਿਆਨ ਆਉਣਾ ਉਹ ਕੋਈ ਨਿੱਕੀ ਗੱਲ ਨਹੀਂ। ਉਸਨੇ ਖੁਦ ਕਿਹਾ ਗ੍ਰਹਿ ਮੰਤਰੀ ਨੇ ਕਿ ਭਾਈ ਸਾਡੀ ਗੱਲਬਾਤ ਚੱਲ ਰਹੀ ਆ। ਇਹਦਾ ਮਤਲਬ ਹੈ ਕਿ ਜੋ ਚਰਚਾਵਾਂ ਚੱਲ ਰਹੀਆਂ ਸਨ, ਜੋ ਖਬਰਾਂ ਚੱਲ ਰਹੀਆਂ ਸਨ, ਉਹ ਕੱਲੀਆਂ ਨਿਰਮੂਲ ਆਪਾਂ ਕਹਿ ਕੇ ਉਹਨਾਂ ਨੂੰ ਰੱਦ ਨਹੀਂ ਕਰ ਸਕਦੇ ਕਿ ਇਹ ਨਿਰਮੂਲ ਨੇ, ਤਾਂ ਕਿਤੇ ਨਾ ਕਿਤੇ ਕੋਈ ਗੱਲ ਤੇ ਹੋ ਰਹੀ ਸੀਗੀ।
ਹੂੰ ਹੂੰ
ਹਾਲਾਂਕਿ ਇਸ ਦਰਮਿਆਨ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਤੇ ਉਹ ਪੱਤਰਕਾਰਾਂ ਨੂੰ ਉਲਟਾ ਕਹਿੰਦੇ ਕਿ ਯਾਰ ਮੈਨੂੰ ਤੇ ਆਪ ਤੁਹਾਡੇ ਤੋਂ ਪਤਾ ਲੱਗ ਰਿਹਾ। ਖੈਰ ਚਲੋ, ਗੱਲ ਇਹ ਆ ਕਿ ਜਿਹੜੀ ਗੱਲਬਾਤ ਚੱਲੀ ਆ, ਅਮਿਤ ਸ਼ਾਹ ਨੇ ਜਿੰਨੀ ਕੁ ਗੱਲ ਕਹੀ ਆ, ਉਹ ਤੋਂ ਬਾਅਦ ਹੁਣ ਗੱਲ ਇੱਥੇ ਜੇ ਆ ਕੇ ਖਲੋ ਗਈ ਕਿ ਕੁਝ ਸੀਟਾਂ ਦੀ ਕਿਤੇ ਨਾ ਕਿਤੇ ਸਮੱਸਿਆ ਆਈ ਆ।
ਜੀ।
ਮਤਲਬ ਗੱਠਜੋੜ ਤਾਂ ਤਕਰੀਬਨ ਤਕਰੀਬਨ ਤੈਅ ਹੋ ਗਿਆ ਸੀਗਾ, ਖਾਸ ਤੌਰ ਤੇ ਦੱਸੀ ਦੀ ਹੈ ਫਿਰੋਜ਼ਪੁਰ ਵਾਲੀ ਕਿ ਫਿਰੋਜ਼ਪੁਰ ਸੀਟ ਜਿਹੜੀ ਹੈ ਉਹ ਅਕਾਲੀ ਦਲ ਆਪਣੇ ਪਾਸ ਰੱਖਣਾ ਚਾਹੁੰਦਾ ਹੈ, ਜਦ ਕਿ ਭਾਜਪਾ ਉੱਥੇ ਤੁਹਾਨੂੰ ਪਤਾ ਹੀ ਰਾਣਾ ਸੋਢੀ ਸਾਹਿਬ ਤੇ ਚਲੇ ਗਏ ਸਨ ਇਹਨਾਂ ਦੇ ਵਿੱਚ ਹੀ, ਉਹ ਅਮਰਿੰਦਰ ਸਿੰਘ ਦੇ ਵੀ ਅੱਛੇ ਦੋਸਤ ਆ, ਤਾਂ ਇਸ ਕਰਕੇ ਉਹ ਵੀ ਕਹਿੰਦੇ ਕਿ ਪੇਚ ਫਸਿਆ।
ਹੂੰ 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 ਜੀ।
ਇੱਕ ਅੱਧ ਸੀਟ ਹੋਰ ਵੀ ਹੈ ਜਿਹਦੇ ਤੇ ਦੱਸਦੇ ਕਿ ਪੇਚ ਫਸ ਗਿਆ। ਤੇ ਦੂਜੀ ਗੱਲ ਜਿਹੜੀ ਆ ਨਾ ਨਾਲ ਇਹ ਵੀ ਆਪਾਂ ਨੂੰ ਵੇਖਣੀ ਪਵੇਗੀ ਕਿ ਸ਼ਾਇਦ ਸਮੀਕਰਨ ਹੁਣ ਇਹਨਾਂ ਨੂੰ ਲੱਗਦਾ ਕਿ ਠੀਕ ਹੈ ਵੱਖ ਜੇ ਚੱਲਦੇ ਆ ਤੇ ਕਹਾਣੀ ਤਦ ਵੀ ਸੈੱਟ ਆ, ਫਿੱਟ ਆ, ਤੇ ਬਾਕੀ ਸੁਖਬੀਰ ਸਿੰਘ ਬਾਦਲ ਤੇ ਹੁਣ ਮੰਨਣਗੇ ਵੀ ਨਹੀਂ ਕਿ ਸਾਡੀ ਗੱਲ ਚੱਲਦੀ ਸੀ, ਕਿਉਂਕਿ ਨਹੀਂ ਤਾਂ ਕਿਤੇ ਬਸਪਾ ਵਾਲੇ ਵੀ ਨਾ ਗਵਾ ਬਹਿਣ ਵੀ ਉਹ ਤਾਂ ਮਿਲੇ ਨਹੀਂ, ਤੇ ਕਿਤੇ ਇਹ ਨਾ ਹੋਵੇ ਕਿ ਬਸਪਾ ਵਾਲੇ ਵੀ ਕਹਿਣ ਕਿ ਯਾਰ ਤੁਸੀਂ ਕਰਦੇ ਕੀ ਫਿਰਦੇ ਜੇ, ਕਦੇ ਉੱਧਰ ਕਦੇ ਉੱਧਰ।
ਹੂੰ ਹੂੰ ਜੀ ਹੂੰ
ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਤਾਂ ਕਹਿਣਾ ਹੀ ਕਹਿਣਾ, ਪਰ ਅਮਿਤ ਸ਼ਾਹ ਦਾ ਬਿਆਨ ਬਹੁਤ ਕੁਝ ਕਹਿ ਗਿਆ। ਪੇਚ ਇੱਥੇ ਫਸਦਾ ਹੈ ਕਿ ਬਠਿੰਡੇ ਤੋਂ ਸ਼ਾਇਦ ਬੀਬਾ ਬਾਦਲ ਫਿਰੋਜ਼ਪੁਰ ਜਾ ਕੇ ਚੋਣ ਲੜਨ ਦੇ ਇੱਛੁਕ ਨੇ, ਤੇ ਬਠਿੰਡੇ ਤੋਂ ਹੋ ਸਕਦਾ ਕਿ ਜੇ ਗੱਠਜੋੜ ਹੋ ਜਾਵੇ ਜਾਂ ਹੋ ਜਾਂਦਾ ਤਾਂ ਇੱਥੋਂ ਮਨਪ੍ਰੀਤ ਬਾਦਲ ਲੜ ਦਿੰਦੇ।
ਹੂੰ ਹੂੰ ਜੀ।
ਤਾਂ ਉਹ ਜਿਹੜਾ ਫਿਰੋਜ਼ਪੁਰ ਦਾ ਕਿਤੇ ਨਾ ਕਿਤੇ ਪੇਚ ਫਸਿਆ, ਦੱਸਦੇ ਆ ਕਿ ਉਹਨੇ ਬਣਦੀ ਬਣਦੀ ਗੱਲ ਵਿਗਾੜੀ ਆ। ਇਹ ਤੇ ਸੀਟ ਦਾ ਮਸਲਾ, ਇੱਕ ਹੋਰ ਵੀ ਮਸਲਾ ਜਿਹੜੀ ਕਿ ਆਪਾਂ ਉਦੋਂ ਵੀ ਗੱਲ ਕਹੀ ਸੀਗੀ, ਕੁਛ ਸਾਡੀ ਅਕਾਲੀ ਲੀਡਰਾਂ ਦੇ ਨਾਲ ਗੱਲ ਹੋ ਰਹੀ ਸੀਗੀ ਜਿਸ ਦਿਨ, ਤਾਂ ਉਹਨਾਂ ਨੇ ਵੀ ਕਿਹਾ ਸੀਗਾ ਕਿ ਅਸੀਂ ਕੁਛ ਨਾ ਕੁਛ ਵੱਡਾ ਲੈ ਕੇ ਫੇਰ ਹੀ ਗੱਠਜੋੜ 'ਚ ਜਾਵਾਂਗੇ। ਮਤਲਬ ਕਿ ਬੰਦੀ ਸਿੰਘਾਂ ਦਾ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਰਾਜੋਆਣਾ ਦਾ ਮਾਮਲਾ ਜਿਹੜਾ ਹੈ ਨਾ ਉਹ ਬਹੁਤ ਜ਼ਿਆਦਾ ਹੈ ਅਕਾਲੀਆਂ ਵਾਸਤੇ, ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਤੇ ਅਸੀਂ ਜੇ ਗੱਠਜੋੜ ਇੱਦਾਂ ਜਾਂਦੇ ਆ, ਉੱਧਰੋਂ ਕਿਸਾਨੀ ਅੰਦੋਲਨ ਫੇਰ ਚੱਲ ਪਿਆ,
ਜੀ।
ਜੀ।
ਕਿਸਾਨੀ ਅੰਦੋਲਨ ਵੇਲੇ ਤੇ ਸਾਰਾ ਕੁਝ ਹੋਇਆ ਸੀਗਾ ਨਾ, ਵੀ ਇੱਕ ਪਾਸੇ ਉਹ ਚੱਲ ਰਿਹਾ, ਦੂਜੇ ਪਾਸੇ ਅਸੀਂ ਬਿਲਕੁਲ ਕੁਝ ਹਾਸਲ ਕੀਤੇ ਤੋਂ ਬਗੈਰ ਜਾਂਦੇ ਹਾਂ, ਤਾਂ ਉਹਦੇ ਵਿੱਚ ਲਾਸ ਸਾਡਾ ਹੋਏਗਾ, ਘਾਟਾ ਹੋਏਗਾ।
ਜੀ
ਸੋ ਕਿਤੇ ਨਾ ਕਿਤੇ ਉਹ ਬੰਦੀ ਸਿੰਘਾਂ ਦਾ ਜਾਂ ਬਲਵੰਤ ਸਿੰਘ ਰਾਜੋਆਣਾ ਦਾ ਉਹ ਵੀ ਮਾਮਲਾ ਫਸਦਾ ਇਹਦੇ ਵਿੱਚ।
ਜੀ ਜੀ। ਤੇ ਮਿੰਟੂ ਜੀ, aam admi party ਨੇ ਉਮੀਦਵਾਰਾਂ ਦੀ ਜਿਹੜੀ ਆਪਣੀ ਕੋਈ ਸੂਚੀ ਹੈਗੀ ਉਹ ਛੇਤੀ ਐਲਾਨ ਦੇਣੀ ਹੈ ਜੀ?
ਹਾਂਜੀ, ਦੇਖੋ ਉਹਦੇ 'ਚ ਵਿਜੇ ਜੀ ਕੀ ਆ ਕਿ ਇਹ ਜਦੋਂ ਵੀਕਐਂਡ ਤੇ ਇੱਥੇ ਸਨ ਕੇਜਰੀਵਾਲ ਸਾਹਿਬ ਵੀ, ਮਾਨ ਸਾਹਿਬ ਵੀ, ਅੱਜ ਤਾਂ ਅਯੁੱਧਿਆ ਗਏ ਨੇ ਦੋਨੇ ਹੀ ਮੁੱਖ ਮੰਤਰੀ।
ਹੂੰ
ਜਿਵੇਂ ਫਿਲਮਾਂ ਦੇ ਵਿੱਚ ਹੁੰਦਾ ਨਾ ਕਿ ਡਬਲ ਰੋਲ, ਇੱਥੇ ਡਬਲ ਸੀਐਮ ਵਾਲਾ ਹਿਸਾਬ ਆ, ਡਬਲ ਸੀਐਮ ਜਿਹੜੇ ਆ ਕਦੇ ਇਕੱਠੇ ਉਦਘਾਟਨ ਕਰਦੇ ਆ ਤੇ ਕਦੇ ਫਿਰ ਤੁਰੇ ਫਿਰਦੇ ਆ। ਅਯੁੱਧਿਆ ਗਏ ਨੇ ਤੇ ਪਰ ਉਸ ਤੋਂ ਪਹਿਲਾਂ ਇੱਥੇ ਜਦੋਂ ਇਹ ਸੰਬੋਧਨ ਕਰ ਰਹੇ ਸਨ ਇੱਕ ਰੈਲੀ ਦੇ ਵਿੱਚ, ਇਹਨਾਂ ਨੇ ਗੱਲ ਕਹੀ ਆ ਕਿ ਦਸ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਅਸੀਂ ਐਲਾਨ ਕਰ ਦਿਆਂਗੇ ਸਾਰੇ ਜਿੰਨੇ ਉਮੀਦਵਾਰ ਹੋਣਗੇ।
ਹੂੰ ਹੂੰ
ਵੈਸੇ ਤੇ ਆਪਾਂ ਜੇ ਵੇਖੀਏ ਸੁਸ਼ੀਲ ਕੁਮਾਰ ਰਿੰਕੂ ਤਕਰੀਬਨ ਤੈਅ ਆ, ਜਾਂ ਕੁਝ ਹੋਰ ਨੇਤਾ ਜਿਹੜੇ ਐਸੇ ਹੈਗੇ ਆ ਜਿਨ੍ਹਾਂ ਤੇ ਗੁਣਾ ਪੈ ਸਕਦਾ, ਮਤਲਬ ਕਿ ਉਹਨਾਂ ਨੂੰ ਇਹ ਮੈਦਾਨ 'ਚ ਉਤਾਰ ਸਕਦੇ, ਉਹ ਤੇ ਸਾਫ਼ ਹੈ, ਸਪਸ਼ਟ ਆ।
ਜੀ
ਪਰ ਕੁਝ ਥਾਵਾਂ ਤੇ ਮੱਥਾ ਖਪਾਈ ਇਹਨਾਂ ਦੀ ਚੱਲਦੀ ਪਈ ਆ। ਤਾਂ ਇਹਨਾਂ ਨੇ ਇਹ ਕਿਹਾ ਕਿ ਅਸੀਂ ਤੇਰਾਂ ਪਲੱਸ ਇੱਕ ਯਾਨੀ ਚੌਦਾਂ ਸੀਟਾਂ ਤੇ ਉਮੀਦਵਾਰ ਜਲਦੀ ਐਲਾਨ ਦੇਵਾਂਗੇ। ਤੇਰਾਂ ਪਲੱਸ ਇੱਕ ਦਾ ਮਤਲਬ ਕੀ ਹੈ ਕਿ ਤੇਰਾਂ ਪੰਜਾਬ ਦੀਆਂ, ਹਰੇ ਸੌਰੀ ਚੰਡੀਗੜ੍ਹ ਦੀ ਇੱਕ, ਚੌਦਾਂ ਹੋ ਗਈਆਂ ਕੁੱਲ। ਤਾਂ ਚੌਦਾਂ ਸੀਟਾਂ ਤੇ ਅਸੀਂ ਬਹੁਤ ਜਲਦੀ ਉਮੀਦਵਾਰ ਐਲਾਨ ਦੇਵਾਂਗੇ।
ਹੂੰ ਹੂੰ
ਤਾਂ ਇਹਦਾ ਅਰਥ ਇਹੋ ਆ ਕਿ ਜੋ ਗੱਠਜੋੜ ਦੀ ਸੰਭਾਵਨਾ ਸੀ ਕਾਂਗਰਸ ਦੇ ਨਾਲ, ਉਹ ਲਗਭਗ ਮਨਫੀ ਆ ਹੁਣ।
ਜੀ।
ਉਹਦੇ ਵਿੱਚ ਕੁਛ ਨਹੀਂ ਬਚਿਆ, ਕਿਉਂਕਿ ਖੜਗੇ ਸਾਹਿਬ ਆਏ, ਹਾਲਾਂਕਿ ਉਹਨਾਂ ਨੇ ਕੋਈ ਸਿੱਧਾ ਇਹਨਾਂ ਤੇ ਨਿਸ਼ਾਨਾ ਨਹੀਂ ਕੱਸਿਆ ਜਿਵੇਂ ਮੋਦੀ ਸਰਕਾਰ ਤੇ ਉਹ ਨਿਸ਼ਾਨਾ ਕੱਸਦੇ ਆ, ਪਰ ਕਿਤੇ ਨਾ ਕਿਤੇ ਉਹਨਾਂ ਨੇ ਸੰਕੇਤ ਦੇ ਦਿੱਤਾ ਕਿ ਭਾਈ ਹੋ ਸਕਦਾ ਆਪਾਂ ਨੂੰ ਇਕੱਲਿਆਂ ਲੜਨਾ ਪਵੇ ਇਲੈਕਸ਼ਨ। ਇਸ ਕਰਕੇ ਇੱਧਰੋਂ ਬਿਆਨ ਆ ਗਿਆ, ਇੱਧਰੋਂ ਬਿਆਨ ਆ ਗਿਆ, ਤਾਂ ਲਗਭਗ ਤੈਅ ਆ ਕਿ ਇੱਥੇ ਸੀਟ ਸ਼ੇਅਰਿੰਗ ਦੀ ਸਹਿਮਤੀ ਬਣਦੀ ਨਜ਼ਰ ਨਹੀਂ ਆਉਂਦੀ। ਇਹਦੇ ਨਾਲ ਨਾਲ ਮੈਨੂੰ ਇਉਂ ਲੱਗਦਾ, ਹਾਲਾਂਕਿ ਹੋ ਸਕਦਾ ਕਿਸੇ ਮੌਕੇ ਤੇ ਜਾ ਕੇ ਮੈਂ ਗਲਤ ਸਾਬਤ ਹੋਵਾਂ, ਪਰ ਮੈਨੂੰ ਇਉਂ ਲੱਗਦਾ ਕਿ ਦਿੱਲੀ ਦੇ ਵਿੱਚ ਵੀ ਜਿਹੜਾ ਇਲੈਕਸ਼ਨ ਇਹਨਾਂ ਦਾ ਉਹ ਆਹਮੋ ਸਾਹਮਣੇ ਵਾਲਾ ਹੀ ਹੋ ਸਕਦਾ। ਮਤਲਬ ਕਿ ਕਾਂਗਰਸ ਉੱਥੇ ਵੀ ਹੋ ਸਕਦਾ ਹੈ ਕਿ aam admi party ਦੇ ਵਿਰੋਧੀ ਧਿਰ 'ਚ ਹੀ ਖੜੀ ਹੋਵੇ, ਯਾਨੀ ਉੱਥੇ ਇੱਕ ਦੂਜੇ ਨਾਲ ਮੁਕਾਬਲਾ ਕਰ ਰਹੇ ਹੋ।
ਜੀ
ਦਿੱਲੀ 'ਚ ਵੀ ਸਹਿਮਤੀ ਬਣਾਉਣੀ ਲਗਭਗ ਪੰਜਾਬ ਵਰਗੀ ਆ, ਜਿਵੇਂ ਪੰਜਾਬ 'ਚ ਮੁਸ਼ਕਲ ਸੀ ਉਹ ਵੀ ਹੀ ਦਿੱਲੀ ਦੇ ਵਿੱਚ ਮੁਸ਼ਕਲ ਹੈ।
ਜੀ।
ਬਾਕੀ ਦੋ ਚੌਂ ਦਿਨਾਂ ਤੱਕ, ਹਫ਼ਤੇ ਤੱਕ, ਦਸ ਦਿਨ ਤੱਕ ਹੁਣ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਸਪਸ਼ਟ ਹੋ ਜਾਣਗੀਆਂ ਇੱਕ ਇੱਕ ਕਰਕੇ।
ਹੂੰ ਮਿੰਟੂ ਜੀ, ਹੁਣ ਇਹ ਦੱਸਿਓ ਵੀ ਰਾਜਪਾਲ ਨੇ ਜਿਹੜਾ ਅਸਤੀਫਾ ਦਿੱਤਾ ਸੀ ਪਿਛਲੇ ਹਫਤੇ, ਨਾਲੇ ਕਹਿੰਦੇ ਵੀ ਜਦੋਂ ਮਿਲ ਕੇ ਆਏ ਸੀਗੇ ਅਮਿਤ ਸ਼ਾਹ ਨੂੰ, ਉਸ ਤੋਂ ਬਾਅਦ ਹੀ ਅਸਤੀਫਾ ਦੇ ਦਿੱਤਾ ਗਿਆ ਸੀ, ਹੁਣ ਕਹਿੰਦੇ ਅਸਤੀਫਾ ਮਨਜ਼ੂਰ ਨਹੀਂ ਹੋਇਆ, ਚੱਲ ਕੀ ਰਿਹਾ ਜੀ?
ਹਾਂਜੀ, ਅਚਾਨਕ ਅੱਜ ਰਾਜਪਾਲ ਸਾਹਿਬ ਦਾ ਇੱਕ ਪ੍ਰੋਗਰਾਮ ਆ ਗਿਆ।
ਹੂੰ।
ਜਿਵੇਂ ਹੀ ਪ੍ਰੋਗਰਾਮ ਆਇਆ ਤਾਂ ਸਾਰਿਆਂ ਦੇ ਕੰਨ ਖੜੇ ਹੋ ਗਏ ਕਿ ਇਹ ਕੀ ਬਣ ਗਿਆ।
ਹੂੰ।
ਬਨਵਾਰੀ ਲਾਲ ਪੁਰੋਹਿਤ, ਉਹ ਜਿਵੇਂ ਪੁਰਾਣੀਆਂ ਫਿਲਮਾਂ ਦੇ ਵਿੱਚ ਆਪਾਂ ਦੇਖਦੇ ਹੁੰਦੇ ਸੀ ਕਿ ਨਾ ਅਮਰੀਸ਼ ਪੁਰੀ ਦੀ ਐਂਟਰੀ ਹੀ ਫਿਲਮ ਬਣਾ ਦਿੰਦੇ ਹੁੰਦੇ ਸੀ, ਉਹ ਜੋ ਕਹਿੰਦੇ ਸੀ ਲੈ ਵੀ ਲੜਾਈ ਵਾਲਾ ਕੰਮ ਪੱਕਾ ਹੈ।
ਜੀ। ਹੂੰ ਹੂੰ।
ਤਾਂ ਉੱਦਾਂ ਹੀ ਤੁਹਾਨੂੰ ਪਤਾ ਬਨਵਾਰੀ ਲਾਲ ਪੁਰੋਹਿਤ ਜੀ ਉਹ ਜਿਵੇਂ ਹੀ ਆ ਜਾਂਦੇ ਨੇ ਫਰੇਮ 'ਚ ਪਤਾ ਲੱਗ ਜਾਂਦਾ ਕਿ ਲਓ ਵੀ ਹੁਣ ਗਵਰਨਰ ਵੀ ਕੋਈ ਹੈਗਾ ਤੇ ਇੱਥੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਪਊਗਾ ਇਹਨਾਂ ਦਾ ਪਸੂੜੀਆਂ ਦਾ ਕੰਮ।
ਜੀ।
ਤਾਂ ਬਨਵਾਰੀ ਲਾਲ ਪੁਰੋਹਿਤ ਜੀ ਆਏ ਨੇ, ਇਹਨਾਂ ਨੇ ਆ ਕੇ ਪ੍ਰੋਗਰਾਮ ਦੇ ਦਿੱਤਾ ਕਿ ਬਾਰਡਰ ਦੇ ਨਾਲ ਲੱਗਦੇ ਕੁਝ ਜ਼ਿਲ੍ਹੇ ਆ ਜਿਹੜੇ ਉਹਨਾਂ ਦੇ ਵਿੱਚ ਜਾਇਆ ਜਾਊਗਾ, ਮਤਲਬ ਕਿ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਇਲਾਕਿਆਂ ਦਾ ਦੌਰਾ ਕਰਨਗੇ।
ਹੂੰ ਹੂੰ।
ਤਾਂ ਦੌਰਾ ਫਿਰ ਕਿਸ ਹੈਸੀਅਤ ਨਾਲ ਕਰਨਗੇ?
ਜੀ।
ਰਾਜਪਾਲ ਦੀ ਹੈਸੀਅਤ ਨਾਲ। ਇਹਦਾ ਮਤਲਬ ਇਹ ਆ ਕਿ ਅਸਤੀਫਾ ਜ਼ਰੂਰ ਹੋਇਆ, ਅਸਤੀਫਾ ਸ਼ਾਇਦ ਪ੍ਰਵਾਨ ਨਹੀਂ ਕੀਤਾ ਗਿਆ, ਪ੍ਰਵਾਨ ਨਹੀਂ ਕੀਤਾ ਗਿਆ।
ਹੂੰ ਹੂੰ।
ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਆ ਕਿ ਅਸਤੀਫਾ ਹੋਇਆ ਕਿਉਂ, ਜੇ ਹੋਇਆ ਤਾਂ ਉਸ ਨੂੰ ਪ੍ਰਵਾਨ ਕਿਉਂ ਨਹੀਂ ਕੀਤਾ ਜਾ ਰਿਹਾ?
ਜੀ।
ਕੀ ਇਲੈਕਸ਼ਨ ਤੱਕ ਬਨਵਾਰੀ ਲਾਲ ਪੁਰੋਹਿਤ ਨੂੰ ਇਹ ਰੱਖਣਾ ਚਾਹੁੰਦੇ ਨੇ, ਜਾਂ ਬਈ ਜਿਵੇਂ ਅੱਗੇ ਕੁਛ ਲੀਡਰ ਇਹਨਾਂ ਦੇ ਵਿਹਲੇ ਹੋਏ ਸੀਗੇ, ਸ਼ਾਇਦ ਲੱਗਦਾ ਸੀਗਾ ਕਿ ਜਿਵੇਂ ਸ਼ਿਵਰਾਜ ਸਿੰਘ ਚੌਹਾਨ ਆ, ਵਸੁੰਧਰਾ ਰਾਜੇ ਆ, ਬਈ ਇਹਨਾਂ ਨੂੰ ਵੀ ਇੱਧਰਲੇ ਪਾਸੇ ਵਾੜ ਦੇਣ, ਕਿਤੇ ਨਾ ਕਿਤੇ ਸੈੱਟ ਕਰ ਦੇਣ, ਕਿ ਉਹ ਇਹਨਾਂ ਦਾ ਇਰਾਦਾ ਚੇਂਜ ਹੋ ਗਿਆ, ਜਾਂ ਪੰਜਾਬ ਵਾਸਤੇ ਇਹਨਾਂ ਨੇ ਵੇਖਿਆ ਕਿ ਨਹੀਂ ਬਨਵਾਰੀ ਲਾਲ ਪੁਰੋਹਿਤ ਇੱਕ ਬਿਹਤਰ ਮਤਲਬ ਹੋ ਸਕਦੇ, ਪਤਾ ਨਹੀਂ ਅੰਦਰ ਖਾਤੇ ਕੀ ਚੱਲ ਰਿਹਾ।
ਜੀ। ਜੀ।
ਪਰ ਅਚਾਨਕ ਆਏ ਇਸ ਪ੍ਰੋਗਰਾਮ ਨੇ ਪੂਰੀ ਹਲਚਲ ਮਚਾ ਦਿੱਤੀ। ਲੋਕ ਤੇ ਸਮਝ ਕੇ ਬੈਠੇ ਸਨ ਕਿ ਬੀ ਐਲ ਪੁਰੋਹਿਤ ਜੀ ਤਾਂ ਚਲੇ ਗਏ, ਰਿਟਾਇਰ ਹੋ ਗਏ, ਬਸ ਚਲੋ ਕੰਮ ਨਿਬੜਿਆ।
ਹੂੰ। ਜੀ।
aam admi party ਵਾਲੇ ਤੇ ਖੁਸ਼ੀ ਮਨਾ ਰਹੇ ਸੀਗੇ, ਪਰ ਅਚਾਨਕ ਅੱਜ ਇਹ ਜਿਹੜਾ ਪ੍ਰੋਗਰਾਮ ਆ ਗਿਆ, ਇਹ ਤੇ ਕਿਸੇ ਬਿਜਲੀ ਡਿੱਗਣ ਤੋਂ ਘੱਟ ਨਹੀਂ ਹੈਗਾ। ਉਹ ਕਹਿੰਦੇ ਜੀ ਮੈਂ ਤੇ ਬਾਰਡਰ ਦੇ ਪਿੰਡਾਂ 'ਚ ਜਾਊਂਗਾ ਹੁਣ ਫਿਰ।
ਹੂੰ। ਮਿੰਟੂ ਜੀ, ਮਨਦੀਪ ਮੰਨੇ ਨੂੰ ਟਿਕਟ ਮਿਲਣ ਦੇ ਚਰਚੇ ਨੇ ਤੇ ਜਦੋਂ ਮਨਦੀਪ ਮੰਨੇ ਨੂੰ ਪੁੱਛਿਆ ਗਿਆ, ਉਹ ਕਹਿੰਦੇ ਵੀ ਮੈਨੂੰ ਤਾਂ ਪਤਾ ਨਹੀਂ ਇਸ ਬਾਰੇ ਕੁਝ।
ਤਾਂ ਦੇਖੋ ਬਿਲਕੁਲ ਇਸ ਤਰ੍ਹਾਂ ਦੀਆਂ ਬਹੁਤ ਥਾਵਾਂ ਤੇ ਚਰਚਾਵਾਂ ਚੱਲਦੀਆਂ ਨੇ ਕਿ ਫਲਾਣਾ ਆ ਸਕਦਾ ਜੀ, ਫਲਾਣੇ ਨੂੰ ਫਲਾਣੀ ਥਾਂ ਤੋਂ ਟਿਕਟ ਦਿੱਤੀ ਜਾ ਸਕਦੀ ਹੈ। ਅੰਮ੍ਰਿਤਸਰ ਦੀ ਤੇ ਵੈਸੇ ਹੀ ਸੀਟ ਜਿਹੜੀ ਹੈ ਨਾ ਉਹ ਚਰਚਾਵਾਂ 'ਚ ਪੂਰੀ ਤਰ੍ਹਾਂ ਘਿਰੀ ਹੋਈ ਆ। ਜਿਹੜੇ ਅਮਰੀਕਾ ਦੇ ਵਿੱਚ ਸਫੀਰ ਰਹਿ ਚੁੱਕੇ ਆ ਤਰਨਜੀਤ ਸਿੰਘ ਸੰਧੂ, ਉਹਨਾਂ ਬਾਰੇ ਚਰਚਾ ਹੈ।
ਹੂੰ ਹੂੰ।
ਫਿਰ ਇਹ ਵੀ ਕਿਹਾ ਜਾ ਰਿਹਾ ਕਿ ਦੋ ਹੋਰ ਸਾਬਕਾ I S ਜਿਹੜੇ ਆ ਉਹ ਵੀ ਕਤਾਰ ਦੇ ਵਿੱਚ ਆ।
ਜੀ।
ਪਰ ਮੰਨੇ ਦਾ ਜਿਹੜਾ ਨਾਮ ਆਇਆ, ਮੰਨੇ ਦਾ ਨਾਮ ਇਸ ਕਰਕੇ ਆਇਆ ਕਿਉਂਕਿ ਦੱਸਦੇ ਆ ਕਿ ਸਰਵੇ ਸੁਰਵੇ ਕੀਤਾ ਜਾ ਰਿਹਾ ਸੀਗਾ। ਸਾਡੀ ਟੀਮ ਨੇ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਕਿ ਮੰਨਾ ਸਾਹਿਬ ਤੁਸੀਂ ਮੰਨ ਗਏ ਜੇ, ਤੇ ਉਹ ਕਹਿੰਦਾ ਕਹਿੰਦਾ ਕਿ ਯਾਰ ਮੈਨੂੰ ਤੇ ਪਤਾ ਹੀ ਨਹੀਂ, ਅੱਗੇ ਵੀ ਇੱਕ ਵਾਰੀ ਗੱਲ ਜਿਹੜੀ ਚੱਲ ਪਈ ਸੀ ਮੇਰੇ ਨਾਲ ਕਿਸੇ ਦੀ ਕੋਈ ਗੱਲ ਨਹੀਂ ਹੋਈ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਹੈ।
ਜੀ। ਹੂੰ।
ਮਤਲਬ ਕਿ ਇਹ ਕਿਹਾ ਜਾ ਰਿਹਾ ਸੀਗਾ ਕਿ ਮੰਨਾ aam admi party ਜੁਆਇਨ ਕਰੇਗਾ, ਅੰਮ੍ਰਿਤਸਰ ਤੋਂ ਉਹਨੂੰ ਟਿਕਟ ਦਿੱਤੀ ਜਾ ਸਕਦੀ ਹੈ।
ਹੂੰ।
ਤੁਸੀਂ ਵੇਖਿਆ ਹੋਣਾ ਉਹਨਾਂ ਦਾ ਕਾਫੀ ਐਕਟਿਵਿਜ਼ਮ ਹੈਗਾ ਬਈ, ਤੇ ਸਾਰੇ ਇਹ ਮੰਨ ਰਹੇ ਸੀਗੇ ਕਿ ਹੋ ਸਕਦਾ ਕਿ ਮੰਨੇ ਦਾ ਮੂਡ ਬਣ ਗਿਆ ਹੋਵੇ, ਕਿਉਂਕਿ ਅੱਗੇ ਵੀ ਤੇ ਮੰਨਾ ਸਿਆਸਤਦਾਨ ਹੀ ਸੀ।
ਹੂੰ। ਜੀ।
ਜੀ।
ਐਕਟਿਵਿਸਟ ਤੇ ਹੁਣ ਬਣਿਆ ਪਿਆ, ਪਹਿਲਾਂ ਤੇ ਇਹ ਰਾਜਨੀਤਿਕ ਬੰਦਾ ਸੀਗਾ।
ਹੂੰ
ਸੋ ਲਿਹਾਜ਼ਾ ਉਹਨਾਂ ਨੇ ਤੇ ਖੰਡਨ ਕੀਤਾ ਇਹਨਾਂ ਗੱਲਾਂ ਦਾ ਕਿ ਭਾਈ ਇਹ ਜਿਹੜੀਆਂ ਚਰਚਾਵਾਂ ਚੱਲਦੀਆਂ ਪਈਆਂ ਨੇ ਇਹ ਬਿਲਕੁਲ ਫਜ਼ੂਲ ਦੀਆਂ, ਮੇਰੇ ਨਾਲ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋਈ। ਪਰ ਅੱਜ ਦਿਨ ਭਰ ਇਸ ਗੱਲ ਦੀ ਕਿਤੇ ਨਾ ਕਿਤੇ ਕੰਨਾਂ ਦੇ ਵਿੱਚ ਇੱਕ ਦੂਜੇ ਦੇ ਸਰਗੋਸ਼ੀ ਹੁੰਦੀ ਰਹੀ ਕਿ ਸ਼ਾਇਦ ਮੰਨਾ ਜਿਹੜਾ aam admi party ਜੁਆਇਨ ਕਰ ਲੇਗਾ ਤੇ ਅੰਮ੍ਰਿਤਸਰ ਤੋਂ ਹੋ ਸਕਦਾ ਉਮੀਦਵਾਰ ਬਣਾ ਦਿੱਤਾ ਜਾਵੇ।
ਹੂੰ ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਜੀ, ਖੁਸ਼ਨੁਮਾ ਖਬਰ ਮੈਂ ਨਾ ਜਲੰਧਰ ਦੇ ਜੋ ਯੂਨੀਕ ਹੋਮ ਹੈ ਉਹਦੇ ਬਾਰੇ ਦੇਖ ਰਿਹਾ ਸੀਗਾ, ਤਾਂ ਪਦਮ ਸ਼੍ਰੀ ਹੈ ਨਾ ਬੀਬੀ ਪ੍ਰਕਾਸ਼ ਕੌਰ ਜੀ, ਉਹਨਾਂ ਨੇ ਸ਼ੁਰੂ ਕੀਤਾ ਸੀਗਾ ਕਿ ਜਿਹੜੀਆਂ ਬਾਲੜੀਆਂ ਸੁੱਟ ਦਿੱਤੀਆਂ ਜਾਂਦੀਆਂ ਉਹ ਕਹਿੰਦੇ ਕਿ ਇੱਥੇ ਛੱਡ ਜੋ ਅਸੀਂ ਪਾਲਾਂਗੇ। ਯੂਨੀਕ ਹੋਮ ਬਹੁਤ ਮਤਲਬ ਕਿ ਆਲਾ ਕੰਮ ਕਰਦੇ ਆ। ਤਾਂ ਮੈਂ ਦੇਖਿਆ ਇੱਕ ਤਸਵੀਰ 'ਚ ਮੈਨੂੰ ਨਜ਼ਰ ਆਇਆ ਕਿ ਬਈ ਕੁੜੀ ਕੋਈ ਮਿਲਣ ਆਈ ਆ।
ਹੂੰ ਹੂੰ
ਬਾਅਦ 'ਚ ਮੈਂ ਗੌਰ ਨਾਲ ਪੜ੍ਹਿਆ ਵਿਜੇ ਜੀ, ਤਾਂ ਉਹ ਕੈਨੇਡਾ ਤੋਂ ਕੁੜੀ ਮਿਲਣ ਆਈ ਹੋਈ ਸੀ ਜਿਹੜੀ ਇੱਥੇ ਹੀ ਪਲੀ ਆ।
ਹੂੰ ਹੂੰ
ਮਤਲਬ ਕਿ ਉਹ ਇੱਧਰ ਯਾਨੀ ਯੂਨੀਕ ਹੋਮ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਕੁੜੀਆਂ ਛੱਡ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਪਾਲਣ ਵਾਲਿਆਂ ਨੇ ਉਹਨਾਂ ਨੂੰ ਵੇਖ ਲਓ ਪੜ੍ਹਾਈ ਵਾਸਤੇ ਕੈਨੇਡਾ ਤੱਕ ਭੇਜਿਆ ਹੋਇਆ। ਫਿਰ ਬਾਅਦ 'ਚ ਮੈਂ ਹੋਰ ਪਤਾ ਕੀਤਾ ਤੇ ਦੱਸਦੇ ਆ ਕਿ ਚਾਰ ਪੰਜ ਕੁੜੀਆਂ ਨੇ ਇਸ ਵੇਲੇ ਜੋ ਕੈਨੇਡਾ ਦੇ ਵਿੱਚ ਜਾਂ ਤੇ ਪੀ ਆਰ ਲੈ ਚੁੱਕੀਆਂ ਨੇ ਜਾਂ ਪੜ੍ਹਾਈ ਕਰ ਰਹੀਆਂ ਨੇ।
ਜੀ।
ਤਾਂ ਇੰਨਾ ਵਧੀਆ ਉਹ ਕੰਮ ਕਰ ਰਹੇ ਨੇ। ਤੇ ਉਹ ਦੱਸ ਰਹੇ ਸੀਗੇ ਕਿ ਦੇਖੋ ਕਈ ਵਾਰ ਇੱਥੇ ਬੱਚਿਆਂ ਨੂੰ ਬਹੁਤ ਤਰਸਯੋਗ ਹਾਲਤ 'ਚ ਛੱਡ ਜਾਂਦੇ, ਖਾਸ ਤੌਰ ਤੇ ਕੁੜੀਆਂ ਨੂੰ, ਕੀੜੀਆਂ ਕੀੜੇ ਤੱਕ ਉਹਨਾਂ ਦੇ ਬਦਨ ਦੇ ਵਿੱਚ ਹੁੰਦੇ ਆ।
ਹੂੰ
ਪਰ ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ ਹੁਣ ਤੱਕ ਤੇ ਦੁਆਵਾਂ ਹੈ ਜੀ ਇਹੋ ਜਿਹੇ ਲੋਕ ਜਿਹੜੇ ਆ ਇਹੋ ਜਿਹੇ ਕਾਰਜ ਕਰਦੇ ਰਹਿਣ ਤੇ ਬਹੁਤ ਬਹੁਤ ਵਧੀਆ ਇਨਸਾਨੀਅਤ ਵਾਸਤੇ।
ਜੀ, ਬਿਲਕੁਲ।